ਢਕਾਲਾ ਦੇ ਨੇੜਲੇ ਪਿੰਡ ਚੰਡੀ ਵਿੱਚ ਰਹਿਣ ਵਾਲੀ ਇੱਕ ਵਿਆਹੁਤਾ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਇਲਾਕਾ ਵਿੱਚ ਇਹ ਮੌਤ ਚਰਚਾ ਦਾ ਵਿਸ਼ਾ ਬਣ ਗਈ ਹੈ ਮ੍ਰਿਤਕ ਦੀ ਪਛਾਣ ਸੀਮਾ ਰਾਣੀ ਦੇ ਰੂਪ ਵਿੱਚ ਹੋਈ ਹੈ ਜਾਣਕਾਰੀ ਮੁਤਾਬਕ ਮਹਿਲਾ ਦੀ ਮੌਤ ਮਾਮਲੇ ਵਿੱਚ ਉਸਦੇ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਗੰਭੀਰ aarop ਲਗਾਏ ਨੇ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸਦੀ ਭੈਣ ਨੂੰ ਸਹੁਰੇ ਪਰਿਵਾਰ ਵੱਲੋਂ ਲੰਬੇ ਸਮੇਂ ਤੋਂ ਦਾਸ ਦੀ ਮੰਗ ਕਰਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਹਨਾਂ ਦਾ ਕਹਿ ਵੀ ਦਾਵਾ ਹੈ ਕਿ ਸਹੁਰੇ ਪਰਿਵਾਰ ਵੱਲੋਂ ਅਕਸਰ ਮਾਰਕੁੱਟ ਕੀਤੀ ਜਾਂਦੀ ਸੀ ਤੇ ਹੁਣ ਉਹਨਾਂ ਨੇ ਸੀਮਾ ਰਾਣੀ ਨੂੰ ਮੌਤ ਤੇ ਕੱਟ ਤਾ ਦਿੱਤਾ ਦੂਜੇ ਪਾਸੇ ਸਹੁਰਾ ਪਰਿਵਾਰ ਦੇ ਕਹਿਣਾ ਹੈ ਕਿ ਮਹਿਲਾ ਨੇ ਆਪਣੀ ਇੱਛਾ ਨਾਲ ਖੁਦਕੁਸ਼ੀ ਕੀਤੀ ਹੈ ਤੇ ਉਹਨਾਂ ਦਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੇਸ ਸਰਚ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਟਰ ਹੈ ਕੱਲ ਖਬਰ ਮਿਲਦੀ ਆ ਘਰੇ ਸੀਗਾ ਮੈਂ ਉਹ ਖਬਰ ਮਿਲਦੀ ਕਿ ਉਦਮ ਸਿੰਘ ਹੈ ਜਿਨ੍ਹਾਂ ਦੀ ਵਾਈਫ ਹੈ ਨਾ ਕਿ ਉਹਦੀ ਵਾਈਫ ਨੇ ਸੁਸਾਇਡ ਕੀਤਾ ਵੀ ਠੀਕ ਹੈ ਉਹ ਉਹਨਾਂ ਦਾ ਕਹਿਣਾ ਸੀਗਾ ਕਿ ਉਦਮ ਸਿੰਘ ਦਾ ਵੀ ਉਹ ਬਾਹਰ ਸੀਗਾ ਉਹਨੇ ਘਰੇ ਫੋਨ ਕੀਤਾ ਤਿੰਨ ਜਾਂ ਸਾਢੇ ਤਿੰਨ ਸਾਲ ਦੀ ਬੱਚੀ ਹੋ ਗਈ ਉਹਨੇ ਉਹਨੇ ਫੋਨ ਚੱਕਿਆ ਕਿ ਮੰਮੀ ਕਿੱਥੇ ਆ ਉਹ ਕਹਿੰਦੀ ਕਿ ਮੰਮੀ ਤੇ ਡੈਥ ਹੋ ਗਈ ਜਾਂ ਮਦੀ ਮਰ ਗਏ ਜਾਂ ਕੁਝ ਵੀ ਹੈ ਨਾ ਉਹ ਭੱਜ ਕੇ ਘਰੇ ਆਇਆ ਕਰੇ ਆਣ ਤੋਂ ਬਾਅਦ ਉਹਨੇ ਦੇਖਿਆ ਕਿ ਲੰਮਕੇ ਪਏ ਨੇ ਉਹਨੇ ਰੋਣਾ ਸ਼ੁਰੂ ਕੀਤਾ ਤੇ ਗਵਾਂਢੀ ਬੁਲਾਏ ਹਨਾ ਗਵਾਂਢੀਆਂ ਨੇ ਦੋ ਲੇਡੀ ਸੀਗੇ ਉਹਨਾਂ ਨੇ ਨਾਲ ਨਾਲ ਲੜ ਕੇ ਉਤਰਵਾਇਆ ਉਹਨਾਂ ਨੂੰ ਹਨਾ ਉਸ ਤੋਂ ਬਾਅਦ ਜੀ ਇਤਲਾਾ ਕੀਤੀ ਸਰਪੰਚ ਨੂੰ ਤੇ ਪਰਿਵਾਰ ਦੇ ਮੈਂਬਰਾਂ ਨੂੰ ਕੀਤੀ ਜੀ ਸਰਪੰਚ ਨੂੰ ਉੱਥੇ ਦੇ ਦੂਜੇ ਪਿੰਡ ਦੇ ਆ ਮਾਮਲਾ ਸੀ ਜੀ ਮੇਰੇ ਗਵਾਂਢੀ ਨੇ ਜੀ ਪਰਿਵਾਰ ਚੋਂ ਵੀ ਨਹੀਂ ਸਰ ਮੇਰਾ ਨਾਮ ਹਰਮਨਾ ਪਿੰਡ ਵਿੰਬੜੀ ਤੋਂ ਜੀ ਮੇਰੀ ਸਿਸਟਰ ਦੀ ਮੈਰਿਜ ਹੋਈ ਸੀ ਝੰਡੀ ਪਿੰਡੀ ਇਹਨਾਂ ਦੇ ਜਾਣੀ ਕਿ ਜਿਸ ਦਿਨ ਤੋਂ ਮੈਰਿਜ ਹੋਈ ਹੈ ਜੀ ਇਹਨਾਂ ਦਾ ਇਹੀ ਝਗੜਾ ਸੀਗਾ ਕਿ ਕੋਈ ਦਹੇਜ ਨਹੀਂ ਦਿੱਤਾ ਤੇ ਤੰਗ ਕੀਤਾ ਜਾ ਰਿਹਾ ਸੀਗਾ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀਗੇ ਕੁੱਟਦੇ ਮਾਰਦੇ ਸੀ 15 ਦਿਨ ਨਿਕਲਦੇ ਨਹੀਂ ਸੀ 15 ਦਿਨਾਂ ਬਾਅਦ ਆਪਾਂ ਉਰੇ ਆਂਦੇ ਸੀ ਇਹਨਾਂ ਦੀ ਸੁਲ੍ਹਾ ਕਈ ਵਾਰ ਹੋ ਚੁੱਕੀ ਹੈ ਜੀ ਡਕਾਲਾ ਚੌਂਕੀ ਦੇ ਵਿੱਚ ਉਹਨਾਂ ਦੇ ਜੇਠ ਹੋਰ ਜਠਾਣੀ ਦੇ ਨਾਲ ਇਹਨਾਂ ਨੇ ਜਾਨੀ ਕਿ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਉਹਨੂੰ ਹੁਣ ਇਹ ਕਹਿੰਦੇ ਨੇ ਵੀ ਆਤਮ ਹੱਤਿਆ ਕੀਤੀ ਹੈ ਜੀ ਉਹ ਆਤਮ ਹੱਤਿਆ ਨਹੀਂ ਉਹ ਕਤਲ ਹੈ ਜੀ ਸਰੇ ਆਮ ਕਤਲ ਹੈ ਜੀ ਉਹਦੀ ਛੋਟੀ ਜੀ ਬੇਟੀ ਹੈ ਜੀ ਇੱਕ ਬੱਚੇ ਨੂੰ ਛੱਡ ਕੇ ਕੌਣ ਕਿਹੜੀ ਮਾਂ ਮ ਜੇ ਉਹਨੇ ਆਤਮ ਹੱਤਿਆ ਕੀਤੀ ਹੁੰਦੀ ਪਹਿਲਾਂ ਆਪਣੇ ਬੱਚੇ ਨੂੰ ਵੀ ਮਾਰਦੀ ਉਹ ਠੀਕ ਆ ਸਰ ਹਾਂਜੀ ਸਰ ਮਾਪਾ ਵਾਪੋ ਉਹਨਾਂ ਦੇ ਹੈ ਨਹੀਂਗੇ ਪਹਿਲੇ ਜੇਠ ਤੇ ਜਠਾਣੀ ਵੱਲੋਂ ਤਾਂ ਕੀਤਾ ਜਾਂਦਾ ਸੀ ਹੁਣ ਇਹਨਾਂ ਦਾ ਜਿਹੜਾ ਹਸਬੰਡ ਸੀ ਉਹ ਵੀ ਉਹਨਾਂ ਦੇ ਨਾਲ ਮਿਲ ਚੁੱਕਿਆ ਸੀਗਾ ਜੀ ਉਹਨਾਂ ਦੀ ਉਮਰ ਹੈਗੀ ਸੀ 30 31 ਸਾਲ ਦੀ 4-5 ਸਾਲ ਹੋ ਚੁੱਕੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੱਲ ਦੇ ਉਹ ਫਰਾਰ ਨੇ ਘਰੋਂ ਜਿੰਦਾ ਲਾ ਕੇ ਜੇਠ ਤੇ ਜਠਾਣੀ ਜੀ ਉਹ ਉਹਨੂੰ ਮੰਨ ਲਓ ਠੀਕ ਆਣਾ ਇਹਨਾਂ ਨੂੰ ਕਹੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਹਾਂਜੀ ਕੱਲ ਉੱਥੇ ਜਾਣ ਤੋਂ ਪਹਿਲਾਂ ਹੀ ਅਸੀਂ ਉੱਥੇ ਨਹੀਂ ਪਹੁੰਚੇ ਸੀ ਅਸੀਂ ਪਹਿਲੇ ਪੁਲਿਸ ਚੌਕੀ ਪਹੁੰਚ ਕੇ ਰਿਪੋਰਟ ਲਿਖਾ ਕੇ ਜੀ ਪਿੰਡ ਦਾ ਮੋਤਵਰ ਸਰਪੰਚ ਨੂੰ ਨਾਲ ਲੈ ਕੇ ਅਸੀਂ ਫੇਰ ਆਪਣੀ ਬੇਟੀ ਦੇ ਘਰੇ ਗਏ ਆ ਜੀ ਹਾਂ ਨਹੀਂ ਪੁਲਿਸ ਕਾਰਵਾਈ ਕੁਝ ਨਹੀਂ ਕਰ ਰਹੀ ਜੀ ਉਹ ਬੰਦੇ ਅਜੇ ਤੱਕ ਅਰੈਸਟ ਨਹੀਂ ਕੀਤੇ ਮੈਟਰ ਕੱਲ ਇੱਕ ਮੈਸੇਜ ਇਥੋਂ ਮੈਸੇਜ ਆਇਆ ਸੀ ਇਹ ਸੀਮਾ ਰਾਣੀ ਕੜੀ ਤੇ ਇਹਨੇ ਮਾਨੂੰ ਕਿ ਝੰਡੀ ਦੀ ਰਹਿਣ ਵਾਲੀ ਹੈ ਤੇ ਆਪਣੇ ਜੇਡ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਥਿਆ ਕਰ ਲਈਏ ਤੇ ਇਹ ਬਰਾਉਡੇਟ ਇੱਥੇ ਆਈ ਸੀ ਉਹਦੇ ਭਰਾ ਦੇ ਬਿਆਨਾਂ ਹਰਮਨ ਸਿੰਘ ਹੈ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਬਿਬੜੀ ਉਹਦੇ ਬਿਆਨਾਂ ਤੇ 306 ਦਾ ਮੁਕੱਦਮਾ ਆਪਾਂ ਦਰਜ ਕਰਿਆ ਹੁਣ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਣਾ ਆਏ ਆ ਪੋਸਟਮਾਰਟਮ ਤੋਂ ਜੋ ਵੀ ਇਨਾ ਰਿਪੋਰਟ ਮਤਾਵਕ ਹੋਏਗਾ ਜੇਕਰ ਕੋਈ ਹੋਰ ਵੀ ਹੁੰਦਾ ਕੋਈ ਉਹਦੇ ਚ ਜਰੂਰ ਟਕਾ ਟਾਵਾ ਟਕੈ ਤਾਂ ਜਗਾ ਕੁਝ ਹਾਂ ਉਹਨਾਂ ਘਰਦਿਆਂ ਦੇ ਅਲੀਕੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ ਇਹਨਾਂ ਤੋਂ ਤਬਹੀ ਹੋ ਕੇ ਨੇ ਆਪਣੇ ਆਤਮ ਹੱਤਿਆ ਕਰੀ ਦੇਖੋ ਜੀ ਉਹ ਇਹ ਚੀਜ਼ पे ਆਪਾਂ ਤਾਂ ਇਹ ਮੰਨ ਲਓ ਕਿ ਜੋ ਇੱਥੇ ਬਰਾਊਡਡ ਆਈ ਐ ਅਸੀਂ ਜੋ ਇਹਨਾਂ ਨੇ ਲਿਖਾਇਆ ਉਹਦੇ ਮੁਕਾਬਲਾ ਮੁਕਦਮਾ ਦਰਜ ਕਰ ਲਿਆ ਆਪਾਂ ਠੀਕ ਹੈ ਜੀ ਮੁਕਦਮਾ ਹਾਂ ਘਰਦਿਆਂ ਦੇ ਨਾਮ ਮੁਕਦਮਾ ਦਰਜ ਹੋਣਾ ਉਹਨਾਂ ਦੇ ਖਿਲਾਫ ਉਹਦੇ ਘਰ ਵਾਲੇ ਦੇ ਨਾਂ ਦੇ ਉਹਦੇ ਜੇਠ ਦੇ ਤੇ ਇੱਕ ਜਠਾਣੇ ਤੇ ਇਹਨਾਂ ਦੇ ਨਾਮ ਦਾ ਮੁਕਦਮਾ ਦਰਜ ਹੈ ਅਜੇ ਨਹੀਂ ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਮਤਲਬ ਕਿ ਕਰਕੇ ਨਾ ਮਤਲਬ ਕਿ ਪੋਰਟਵਨ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ ਨਹੀਂ ਕੁਝ ਨਹੀਂ ਮਿਲਿਆ ਐਵੇਂ ਦੀ ਕੋਈ ਗੱਲ ਨਹੀਂ ਉਮਰ ਕਰੀਬ 31 ਸਾਲ ਦੀ ਉਮਰ ਹੈ ਇਹ ਕੁੜੀ ਦੀ ਇੱਕ ਛੋਟੀ ਬੱਚੀ ਹੈ ਕੋਈ 2 ਸਾਲ ਦੀ 2.5 ਸਾਲ ਦੀ ਹੋਏ ਕਰੀਬ ਐਵੇਂ ਦੱਸ ਰਹੇ ਨੇ ਉਹਦੇ ਬ੍ਰਦਰ ਦੇ ਬਿਆਨਾਂ ਦੀ ਹੋਇਆ ਪਰਚਾ ਠੀਕ ਹੈ ਜੀ ਓਕੇ